ਆਬਾਦੀ ਆਬਾਦੀ ਨਹੀਂ ਕੰਮ ਨਾ ਜੇ ਤੂੰ ਆਏ ਪਾਉਂਦਾ ਲੈ ਜਾਂਦੇ ਆ ਦੇ ਵਿੱਚ ਜਗਾ ਤੂੰ ਕਿ ਬੜਾ ਕਾ ਨਹੀਂ ਸਮੇਂ ਵਿੱਚ ਤਾਂ ਗੰਭਗਰਾਂ ਨਹੀਂ ਹੋਣੀ ਹੈ ਠੱਗਾ ਨਹੀਂ ਹੋਣੀ ਤੇ ਉੱਥੇ ਕਾਇਆ ਕੋਈ ਨਹੀਂ ਕਿਹਾ ਜਗਾਇਆ ਤੇ ਆਬਾਦੀ ਦੀ ਜਗਾ जय भीम जय भारत जय गुरुदेव तान गुरुदेव वाहेगुरु जी का खालसा वाहेगुरु so, जी की फतेह सो मैं अमरदीप ਢੰਡਾ ਮੈਂਬਰ ਪੰਚਾਇਤ ਪਿੰਡ ਚਿਹੜੂ ਵਾਰਡ ਨੰਬਰ 2 ਔਰ ਵਾਰਡ ਨੰਬਰ 1 ਤੋਂ ਮੈਂਬਰ ਪੰਚਾਇਤ ਬੀਬੀ ਪਰਮਜੀਤ ਕੌਰ ਜੀ ਔਰ ਸਾਡੇ ਸਰਪੰਚ ਸਰਦਾਰ ਸਰਵਨ ਸਿੰਘ ਜੀ ਦਿਓ ਮਸਲਾ ਸਾਡਾ ਇਹ ਸੀ ਜੀ ਅੱਜ ਕਿ ਜੋ ਸਾਡੇ ਨਗਰ ਦੇ ਵਿੱਚ ਸੜਕ ਬਣ ਰਹੀ ਆ ਸੜਕ ਸਾਡੀ ਜਿਹੜੀ ਆ ਉਹ 15 ਸਾਲ ਬਾਅਦ ਪਾਸ ਹੋਈ ਆ ਔਰ ਉਹਦੇ ਵਾਸਤੇ ਮਾਰਕੀਟ ਕਮੇਟੀ ਚੇਅਰਮੈਨ ਹਲਕਾ ਸੰਗਠਨ ਇਨਚਾਰਜ ਸ਼੍ਰੀ ਸੁਵਿੰਦਰ ਰਾਮ ਜੀ ਜਿਨ੍ਹਾਂ ਨੂੰ ਅਸੀਂ ਮੰਗ ਪੱਤਰ ਨਗਰ ਪੰਚਾਇਤ ਵੱਲੋਂ ਦਿੱਤਾ ਗਿਆ ਨਗਰ ਵੱਲੋਂ ਦਿੱਤਾ ਗਿਆ ਜਿਨ੍ਹਾਂ ਨੇ ਸਾਡੀ ਬੇਨਤੀ ਨੂੰ ਸੁਣਿਆ ਔਰ ਇਹ ਸੜਕ ਨੂੰ ਪਾਸ ਕੀਤਾ ਲੇਕਿਨ ਜਦੋਂ ਇਹ ਸੜਕ ਬਣਨੀ ਸ਼ੁਰੂ ਹੋਈ ਆ ਚੇਅਰਮੈਨ ਸਾਹਿਬ ਨੇ ਹਦਾਇਤ ਦਿੱਤੀ ਕਿ ਬੱਟਾ ਜਿੱਥੇ ਲੋਡ ਹੋਏਗੀ ਉੱਥੇ ਪਾਇਆ ਜਾਵੇ ਔਰ ਨਗਰ ਦੇ ਲੋਕਾਂ ਦੀ ਤਸੱਲੀ ਕੀਤੀ ਜਾਵੇ ਲੇਕਿਨ ਇਹ ਜਿਹੜਾ ਲੇਬਰ ਦਾ ਰੋਲਰ ਚਲਾਉਂਦਾ ਆ ਕੋਈ ਇਹਨਾਂ ਦਾ ਠੇਕੇਦਾਰ ਦੇ ਉਹ ਪਿੰਡ ਦੀਆਂ ਬੀਬੀਆਂ ਨਾਲ ਵੀ ਬਤਮੀਜੀ ਕੀਤੀ ਆ ਔਰ ਜੇ ਉਹਨੂੰ ਕੋਈ ਮੁਸ਼ਕਿਲ ਦੱਸਦੇ ਆ ਕਿ ਇਸ ਜਗ੍ਹਾ ਤੋਂ ਤੂੰ ਸਹੀ ਕਰ ਉਹ ਬਿਲਕੁਲ ਵੀ ਇਗਨੋਰ ਕਰਦਾ ਆ ਇਸ ਕਰਕੇ ਅਸੀਂ ਅੱਜ ਚੇਅਰਮੈਨ ਸਾਹਿਬ ਨੂੰ ਸ਼ਿਕਾਇਤ ਕੀਤੀ ਸੀ ਸੋ ਇਹ ਮੌਕੇ ਦੇ ਉੱਪਰ ਆਏ ਆ ਇਹਨਾਂ ਨੇ ਸਾਡੀਆਂ ਮੁਸ਼ਕਲਾਂ ਨੂੰ ਸੁਣਿਆ ਆ ਸੋ ਸਾਡੇ ਕੁਝ ਨਗਰ ਦੀਆਂ ਹੋਰ ਵੀ ਮੁਸ਼ਕਲਾਂ ਸਿਗੀਆਂ ਆ ਆਬਾਦੀ ਦੀਆਂ ਐਸੀ ਸਮਾਜ ਦੀਆਂ ਜੋ ਕਾਫੀ ਪਿਛਲੇ 10-15 ਸਾਲਾਂ ਤੋਂ ਨਰਕ ਜਿਹੀ ਜਿਹੜੀ ਜਿਹੜੀ ਜ਼ਿੰਦਗੀ ਆ ਉਹ ਭੋਗ ਰਹੇ ਆ ਸੋ ਅਸੀਂ ਇਹਨਾਂ ਨੂੰ ਬੇਨਤੀ ਕੀਤੀ ਕਿ ਉਹਨਾਂ ਮੁਸ਼ਕਲਾਂ ਨੂੰ ਵੀ ਜਿਹੜਾ ਆ ਜਲਦ ਤੋਂ ਜਲਦ ਹੱਲ ਕੀਤਾ ਜਾਵੇ ਸੋ ਇਹਨਾਂ ਨੇ ਸਾਨੂੰ ਭਰੋਸਾ ਦਿੱਤਾ ਹੈ ਕਿ ਇਹਨਾਂ ਦੀਆਂ ਤੁਹਾਡੀਆਂ ਜਿਹੜੀਆਂ ਮੁਸ਼ਕਲਾਂ ਆ ਉਹਨੂੰ ਹੱਲ ਕੀਤਾ ਜਾਊਗਾ ਸੋ ਇਹਨਾਂ ਦਾ ਬਹੁਤ ਬਹੁਤ ਧੰਨਵਾਦ ਜੈ ਭੀਮ ਜੈ ਭਾਰਤ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਹ